ਜੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਜਿਹੜੀਆਂ ਕਲੈਕਸ਼ਨਾਂ ਨੇ ਬਹੁਤ ਸੋਹਣੀਆਂ ਤੇ ਟਰੈਂਡੀ ਨੇ, ਟੌਪ ਐਂਡ ਬਾਟਮ ਵਿੱਚ ਕਲੈਕਸ਼ਨ ਆਈਆਂ ਨੇ। ਉਹਨਾਂ ਵਿੱਚ ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਗਿਆਰਾਂ ਸੌ ਵੀਹ ਰੁਪਿਆਂ ਦੇ ਵਿੱਚ ਬਹੁਤ ਹੀ ਪਿਆਰੇ ਸੂਟ ਆਏ ਨੇ। ਡੋਲਾ ਸਿਲਕ ਦੇ ਵਿੱਚ ਬਰੋਕਟ ਸੈਟਿਨ ਦੇ ਵਿੱਚ ਸੂਟ ਹੈ। ਟੌਪ ਐਂਡ ਬਾਟਮ the collection ਹੈ ਤੇ ਕੁਆਲਿਟੀ ਜਿਹੜੀ ਆ ਬਹੁਤ ਹੀ ਜ਼ਿਆਦਾ ਸੁਪੀਰੀਅਰ ਹੈ। ਹਜ਼ਾਰ ਰੁਪਏ ਦੇ ਵਿੱਚ ਖੀਨਖਾ ਬਰੋਕਟ ਦੇ ਵਿੱਚ ਪਿਓਰ ਰਾਸ ਜਾਂ ਸੈਟਨ ਸਿਲਕ ਦਾ ਸੂਟ ਆਇਆ ਹੈ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਵਿਡਥ ਜਿਹੜੀ ਆ ਛਿਆਲੀ, ਚੁਤਾਲੀ ਤੋਂ ਛਿਆਲੀ ਹੈ ਟੌਪ ਐਂਡ ਬਾਟਮ the. Crush velvet ਦੇ ਵਿੱਚ ਸੂਟ ਆਏ ਨੇ, ਨੌ ਸੌ ਰੁਪਏ ਦੇ ਵਿੱਚ ਸੂਟ ਹੈ। ਸੋਲਾਂ ਰੰਗ ਨੇ ਇਹਨਾਂ ਦੇ ਵਿੱਚ। ਢਾਈ ਮੀਟਰ ਦੀ ਸ਼ਰਟ ਦਾ ਫੈਬਰਿਕ ਹੈ ਤੇ ਢਾਈ ਮੀਟਰ ਬਾਟਮ ਦਾ ਫੈਬਰਿਕ ਹੈ। ਫ੍ਰੀ ਸ਼ਿਪਿੰਗ ਹੈ ਇਹਨਾਂ ਸੂਟਾਂ ਤੇ ਵੀ। ਰੰਗ ਇਹਦੇ ਵਿੱਚ ਟੋਟਲ ਸੋਲਾਂ ਨੇ, ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਫੈਬਰਿਕ ਜਿਹੜਾ ਇਹਨਾਂ ਦਾ ਕ੍ਰਸ਼ ਟਿਸ਼ੂ ਹੈ ਤੇ ਜਿਹੜੇ ਜਿਹੜੇ ਕਲਰ ਨੇ ਇੱਥੇ ਐਡ ਕਰ ਦਿੱਤੇ ਨੇ। ਜੇਕਰ ਕਿਸੇ ਕਲਰ 'ਚ ਕਨਫਿਊਜ਼ਨ ਲੱਗਦੀ ਹੈ ਤਾਂ ਸਟੀਲ ਗ੍ਰੇ ਕਲਰ ਆਏਗਾ। ਮੋਸਟਲੀ ਜਿਹੜੇ ਕਲਰ ਨੇ ਜਿਨ੍ਹਾਂ ਵਿੱਚ ਕੋਈ ਕਨਫਿਊਜ਼ਨ ਲੱਗ ਸਕਦੀ, ਉਹਨਾਂ ਨੂੰ ਇੱਥੇ ਜਿਹੜਾ ਹੈ ਉਹਨਾਂ ਦੇ ਕਲਰ ਐਡ ਦੱਸ ਦਿੱਤੇ ਗਏ ਨੇ। ਇਹ ਵੀ ਜਿਹੜੇ ਸੂਟ ਨੇ ਇਹ ਵੀ ਬਰੋਕਟ ਦੇ ਵਿੱਚ ਆਏ ਨੇ। ਅੱਜ ਕੱਲ੍ਹ ਕੀਨਖਾ ਬਰੋਕਟ ਕਾਫੀ ਟਰੈਂਡ ਕਰ ਰਿਹਾ, ਉਹਨਾਂ ਵਿੱਚ ਇਹ ਸੂਟ ਆਏ ਨੇ। ਰੇਟ ਇਹਨਾਂ ਦਾ ਜਿਹੜਾ ਹਜ਼ਾਰ ਰੁਪਏ ਆ। ਸ਼ਿਪਿੰਗ ਇਹਨਾਂ ਦੀ ਵੀ ਫ੍ਰੀ ਆ। ਅੱਜ ਦੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਨੇ ਉਹਨਾਂ ਦੀ ਸ਼ਿਪਿੰਗ ਚਾਰਜਸ ਜਿਹੜੇ ਆ ਉਹ ਆਲਮੋਸਟ ਫ੍ਰੀ ਹੈ। ਟੌਪ ਐਂਡ ਬਾਟਮ ਦੀ ਜ਼ਿਆਦਾਤਰ ਕਲੈਕਸ਼ਨਾਂ ਨੇ। ਰੰਗ ਜਿਹੜੇ ਜਿਹੜੇ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਕੁਛ ਇੱਕ ਦੋ ਰੰਗ ਜਿਹੜੇ ਛੱਡ ਕੇ ਨਵੇਂ ਵੀ ਆਏ ਨੇ, ਕਿਉਂਕਿ ਉਹਨਾਂ ਜਿਹੜੇ ਰੰਗਾਂ ਦੀ ਸੀ ਭੈਣਾਂ ਨੇ ਖਾਸ ਡਿਮਾਂਡ ਕੀਤੀ ਸੀ। ਇਹ ਵੀ ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਫਰੰਟ ਬੈਕ ਦੋਨੋਂ ਤੇ ਐਮਬਰੋਇਡਰੀ ਆ, ਪੋਜੀਸ਼ਨ ਪ੍ਰਿੰਟ ਹੈ। ਪਿਓਰ ਕਰੇਪ ਦਾ ਬਾਟਮ ਆਏਗਾ ਢਾਈ ਮੀਟਰ ਦਾ, ਰੇਟ ਤੇਰਾਂ ਸੌ ਤੀਹ ਰੁਪਏ ਆ। ਸ਼ਰਟ ਤੇ ਬਾਟਮ ਦਾ ਫੈਬਰਿਕ ਹੈ, ਬਾਟਮ ਪਲੇਨ ਆਏਗਾ, ਨਾਲ ਕੰਟਰਾਸਟ ਕੀਤਾ ਗਿਆ। ਇਹਦੇ ਵਿੱਚ ਕੰਟਰਾਸਟ ਚੇਂਜ ਨਹੀਂ ਹੋਣਾ, ਜੋ ਕੰਟਰਾਸਟ ਇੱਥੇ ਕੀਤਾ ਗਿਆ ਉਹੀ ਕੰਟਰਾਸਟ ਜਿਹੜਾ ਤੁਹਾਨੂੰ ਮਿਲੇਗਾ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਆਪਣਾ ਨੰਬਰ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਹਾਂ। ਬਾਰਾਂ ਸੌ ਤੀਹ ਰੁਪਿਆਂ ਦੇ ਵਿੱਚ ਕਰੇਪ ਦਾ ਪੋਜੀਸ਼ਨ ਪ੍ਰਿੰਟ ਨਾਲ ਐਮਬਰੋਇਡਰੀ ਫਰੰਟ ਤੇ ਬੈਕ ਸ਼ਰਟ ਤੇ ਬਾਟਮ ਪਲੇਨ ਆਏਗਾ ਢਾਈ ਮੀਟਰ ਦਾ। ਸ਼ਰਟ ਢਾਈ ਮੀਟਰ ਦੀ ਜਿਹੜੀ ਐਮਬਰੋਇਡਰੀ ਵਾਲੀ ਆਏਗੀ। ਬਾਰਾਂ ਸੌ ਤੀਹ ਰੁਪਏ ਦਾ ਪ੍ਰਾਈਸ ਹੈ। ਟੌਪ ਐਂਡ ਬਾਟਮ ਦੀਆਂ ਕਲੈਕਸ਼ਨਾਂ ਨੇ। ਸੂਟ ਜਿਹੜੇ ਵੀ ਰੰਗ ਜਿਨ੍ਹਾਂ ਵਿੱਚ ਹੈਗੇ ਨੇ ਉਹੀ ਉਹੀ ਇੱਥੇ ਐਡ ਕੀਤੇ ਨੇ।
ਬਾਕੀ ਇਹਨਾਂ ਤੋਂ ਇਲਾਵਾ ਹੋਰ ਇਹਨਾਂ ਵਿੱਚ ਰੰਗ ਨਹੀਂ ਹੈਗੇ। ਹਜ਼ਾਰ ਰੁਪਈਆ ਰੇਟ ਹੈ। ਜਿਹੜੀ ਹੁਣ ਵੀ ਕਲੈਕਸ਼ਨ ਸਕਰੀਨ ਤੇ ਇਸ ਵੇਲੇ ਚੱਲ ਰਹੀ ਹੈ। ਤੁਸੀਂ ਅਗਰ ਸੂਟ ਨੂੰ ਬਾਈ ਕਰਨਾ ਤਾਂ ਉਹਦੇ ਰਿਗਾਰਡਿੰਗ ਕੋਈ ਵੀ ਕੁਐਰੀ ਹੈ ਤਾਂ ਉਹਦੇ ਲਈ ਤੁਸੀਂ ਨੰਬਰ 'ਤੇ ਜਾ ਕੇ ਮੈਨੂੰ ਮੈਸੇਜ ਕਰ ਦਿਓ। ਇਹ ਇੱਕ ਹਜ਼ਾਰ ਵੀਹ ਰੁਪਏ ਦੀਆਂ ਕਲੈਕਸ਼ਨਾਂ ਜਿਹੜੀਆਂ ਇਸ ਟਾਈਮ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਨੇ। ਇਹ ਵੀ ਟੌਪ ਐਂਡ ਬਾਟਮ ਦੀ ਅੰਬੀ ਪ੍ਰਿੰਟ ਦੇ ਨਾਲ ਕਲੈਕਸ਼ਨ ਆਈਆਂ ਨੇ। ਖੀਨ ਖਾਬ ਬਰੋਕੇਟ ਦਾ ਬਹੁਤ ਹੀ ਪਿਆਰਾ ਅੰਬੀ ਪ੍ਰਿੰਟ ਆਇਆ ਹੈ। ਟ੍ਰੈਂਡੀ ਕਲੈਕਸ਼ਨਾਂ ਨੇ ਜਿੰਨੀਆਂ ਵੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਐਡ ਕੀਤੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.